ਜੈ ਹਿੰਦ। ਮੇਰਾ ਨਾਮ ਰਵੀਕਾਂਤ, ਚੇਅਰਮੈਨ ਸਵਰਨਕਾਰ ਸੰਘ ਪੰਜਾਬ। ਪਹਿਲਾਂ ਤੇ ਅਸੀਂ ਸੀਐਮ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜਾ ਸਾਡਾ ਬੜੇ ਚਿਰ ਦੀ ਜਿਹੜੀ ਮੰਗ ਸੀ ਸਵਰਨਕਾਰ ਭਲਾਈ ਬੋਰਡ ਦੀ, ਕਿਉਂਕਿ ਮੈਂ ਵੀ ਪਿਛਲੀ ਸਰਕਾਰ 'ਚ ਸਵਰਨਕਾਰ ਭਲਾਈ ਬੋਰਡ ਦਾ ਚੇਅਰਮੈਨ ਰਿਹਾ। ਪਰ ਉਹਨਾਂ ਅੱਗੇ ਬੜੀ ਦੁੱਖ ਦੀ ਗੱਲ ਹੈਗੀ ਹੈ ਕਿ ਜਿਹੜਾ ਸਵਰਨਕਾਰ ਭਲਾਈ ਬੋਰਡ ਬਣਾਇਆ ਸਵਰਨਕਾਰਾਂ ਵਾਸਤੇ, ਤੇ ਉਹਦਾ ਚੇਅਰਮੈਨ ਬਣਾ ਦਿੱਤਾ ਹੈ ਜਿਹੜਾ ਇੱਕ ਕੱਪੜਾ ਵਪਾਰੀ ਹੈ, ਜਿਹੜਾ ਕੱਪੜੇ ਦਾ ਕੰਮ, ਕੇਸ਼ਵ ਵਰਮਾ। ਸਾਡੀ ਉਹਨਾਂ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈ, ਪਰ ਉਹ ਸਰਕਾਰ ਅੱਗੇ ਬੇਨਤੀ ਕਰਦੇ ਪਏ ਹਾਂ ਕਿ ਜੇ ਸਵਰਨਕਾਰ ਭਲਾਈ ਬੋਰਡ ਬਣਾਇਆ ਹੈ, ਸਵਰਨਕਾਰਾਂ ਵਾਸਤੇ ਬਣਾਇਆ ਹੈ, ਤੇ ਸਵਰਨਕਾਰ ਕਿੱਤੇ ਦਾ ਬੰਦਾ ਬਣਾਉਣਾ ਚਾਹੀਦਾ ਸੀ, ਜਿਹੜਾ ਕਿ ਉਹ ਜ਼ਮੀਨੀ ਲੈਵਲ ਤੇ ਸਵਰਨਕਾਰਾਂ ਦੀਆਂ ਦੁੱਖ ਤਕਲੀਫਾਂ ਜਾਣਦਾ ਹੁੰਦਾ, ਜਿਹੜਾ ਉਹਨਾਂ ਦੀ ਮੁਸ਼ਕਲਾਂ ਨੂੰ ਸਮਝਦਾ ਹੁੰਦਾ, ਜਿਹੜਾ ਉਹਨਾਂ ਦੀ ਪ੍ਰੋਬਲਮ ਨੂੰ ਸਮਝਦਾ ਹੁੰਦਾ।
ਜੇਕਰ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਤਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਜੋਗਾ।
ਅਸੀਂ ਸਵਰਨਕਾਰ ਦਾ, ਆਮ ਆਦਮੀ ਪਾਰਟੀ ਦਾ ਹੀ ਆਪਣਾ ਮੈਂਬਰ ਕੋਈ ਸਵਰਨਕਾਰ ਬਣਾਓ, ਅਸੀਂ ਆਪ ਉਹਨਾਂ ਦਾ ਸਵਾਗਤ ਕਰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ, ਪਰ ਕੱਪੜੇ ਵਪਾਰੀ ਨੂੰ ਸਾਡੀ ਮੁਸ਼ਕਲਾਂ ਦਾ ਨਹੀਂ ਪਤਾ। ਅਗਰ ਸਾਨੂੰ ਕੱਲ ਨੂੰ ਕਹੋ ਕਿ ਕੱਪੜੇ ਵਪਾਰੀ ਦਾ ਕੀ ਹੱਲ ਹੈ, ਨਾ ਉਹਨੂੰ ਸਾਡੇ ਸਵਰਨਕਾਰਾਂ ਦਾ ਪਤਾ। ਹੁਣ ਤੁਸੀਂ ਇੱਕ ਕੈਮਿਸਟਰੀ ਦੇ ਟੀਚਰ ਨੂੰ ਕਹੋ ਕਿ ਸੰਸਕ੍ਰਿਤ ਪੜ੍ਹਾ, ਸੰਸਕ੍ਰਿਤ ਦੇ ਟੀਚਰ ਉਹ ਨਹੀਂ ਪੜ੍ਹਾ ਸਕਦਾ। ਹੁਣ ਅਸੀਂ ਉਹਨਾਂ ਦਾ ਕੰਮ ਨਹੀਂ ਕਰ ਸਕਦੇ, ਉਹ ਸਾਡਾ ਸਵਰਨਕਾਰਾਂ ਨਹੀਂ ਕੰਮ ਕਰਦਾ। ਉਹਨਾਂ ਨੂੰ ਮੁਸ਼ਕਲਾਂ ਸਾਡੀਆਂ ਸਵਰਨਕਾਰਾਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੈ। ਜ਼ਮੀਨੀ ਲੈਵਲ ਤੇ ਜਿੰਨਾ ਚਿਕਰ ਇਸ ਕਿੱਤੇ ਨਾਲ ਬੰਦਾ ਜੁੜਿਆ ਨਹੀਂ, ਹੋ ਸਕਦਾ ਉਹਨਾਂ ਦਾ ਕੋਈ ਰਿਸ਼ਤੇਦਾਰ ਕੰਮ ਕਰਦੇ ਹੋਣ। ਸਾਨੂੰ ਮਕਸਦ ਹੈ ਜਿਹੜਾ ਸਾਡੇ ਨਾਲ ਜਿਹੜਾ ਕੰਮ ਕਰਦਾ, ਸੋਨੇ ਦਾ ਕੰਮ ਕਰਦਾ, ਜਿਹੜਾ ਸਵਰਨਕਾਰਾਂ ਦੀ ਪ੍ਰੋਬਲਮ ਨੂੰ ਸਮਝੇ, ਉਹਨਾਂ ਦੀ GST ਦੀ ਕੀ ਪ੍ਰੋਬਲਮ ਹੈ, 411 ਦੀ ਕੀ ਪ੍ਰੋਬਲਮ ਹੈ, ਜਿਹੜੇ ਵਪਾਰੀ ਬਾਹਰ ਜਾਂਦੇ ਆ ਉਹਨਾਂ ਦੀ ਕੀ ਪ੍ਰੋਬਲਮ ਹੈ, ਜਿਹੜਾ ਉਹਨਾਂ ਦੀਆਂ ਪ੍ਰੋਬਲਮ ਸਮਝ ਸਕੇ।
ਜੇਕਰ ਸੀਐਮ ਸਾਹਿਬ ਦੇ ਵੱਲੋਂ ਉਹਨਾਂ ਨੂੰ ਚੇਅਰਮੈਨ ਲਗਾਇਆ ਗਿਆ, ਤੁਹਾਡੇ ਨਾਲ ਕੋਈ ਮੁਲਾਕਾਤ ਹੋਈ ਹੈ ਉਹਨਾਂ ਦੀ ਚੇਅਰਮੈਨ?
ਅਰੇ ਨਹੀਂ, ਅਸੀਂ ਤਾਂ ਇਹੋ ਤਾਂ ਬੇਨਤੀ ਕਰਦੇ ਪਏ ਹਾਂ। ਸਵਰਨਕਾਰ ਦਾ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਯਸ਼ਪਾਲ ਚੌਹਾਨ ਜੀ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਸਵਰਨਕਾਰ ਹੈ। ਕਮ ਸੇ ਕਮ ਉਹਨਾਂ ਦੇ ਸਟੇਟ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਨੇ ਉਹਨਾਂ ਬਣਾਇਆ ਸੀ, ਤੇ ਉਹਨਾਂ ਨੂੰ ਚਾਹੀਦਾ ਉਹਨਾਂ ਨਾਲ ਸਲਾਹ ਕਰ ਲੈਂਦੇ, ਉਹਨਾਂ ਨੂੰ ਹੀ ਪੁੱਛ ਲੈਂਦੇ ਸਵਰਨਕਾਰ ਕਿਵੇਂ ਹੈ। ਬਹੁਤ ਬਹੁਤ ਅੱਛੇ ਅਹੁਦੇਦਾਰ ਬੜੇ ਆਮ ਆਦਮੀ ਪਾਰਟੀ 'ਚ ਹੋਣਗੇ, ਸਵਰਨਕਾਰ ਹੈ, ਉਹਨਾਂ ਦੇ ਵਿੱਚੋਂ ਬਣਾਓ ਤਾਂ ਕਿ ਉਹ ਸਾਡੀ ਮੁਸ਼ਕਲਾਂ ਸਮਝ ਸਕੇ।
ਤਾਂ ਤੁਹਾਡੇ ਵੱਲੋਂ ਕੋਈ ਚਿੱਠੀ ਵੀ ਲਿਖੀ ਜਾਏਗੀ ਇਸ ਮਾਮਲੇ ਦੇ ਵਿੱਚ ਸੀਐਮ?
ਬਿਲਕੁਲ ਜੀ, ਸੀਐਮ ਸਾਹਿਬ ਨੂੰ ਲਿਖ ਕੇ ਭੇਜਾਂਗੇ। ਸਿਰਫ ਅੰਮ੍ਰਿਤਸਰ ਨਹੀਂ ਹੈ, ਪੂਰਾ ਪੰਜਾਬ ਉਹਦਾ ਵਿਦਰੋਹ ਕਰ ਰਿਹਾ ਹੈ। ਕੱਲ ਲੁਧਿਆਣੇ 'ਚ ਬੜਾ ਵੱਡਾ ਵਿਦਰੋਹ ਹੋਇਆ। ਉਹ ਕੇਸ਼ਵ ਵਰਮਾ ਜੀ ਉੱਥੋਂ ਦੇ ਰਹਿਣ ਵਾਲੇ, ਉਹਨਾਂ ਦੇ ਕੱਪੜੇ ਦੀ ਫੈਕਟਰੀ ਹੈ ਲੁਧਿਆਣੇ 'ਚ, ਪਰ ਉਹ ਸੋਨੇ ਦੇ ਕੰਮ ਦਾ ਨਹੀਂ ਸੰਬੰਧਿਤ ਹੈ। ਆਪਾਂ ਨੂੰ ਤੇ ਉਹ ਚਾਹੀਦਾ ਜਿਹੜੇ ਸਾਡੇ ਕੰਮ, ਸਾਡੇ ਦੁੱਖ ਤਕਲੀਫਾਂ ਨੂੰ ਸਮਝ ਸਕੇ, ਸਾਡੀ ਮੁਸ਼ਕਲਾਂ ਨੂੰ ਸਮਝ ਸਕੇ, ਤਾਂ ਕਿ ਜਿਹੜੀ ਸਾਡੀ ਪ੍ਰੋਬਲਮ ਹੈ ਸਰਕਾਰ ਤੱਕ ਪਹੁੰਚਾਵੇ। ਚੇਅਰਮੈਨ ਬਣਾਉਣ ਦਾ ਮਤਲਬ ਤੇ ਇਹੀ ਹੈ ਕਿ ਸਵਰਨਕਾਰਾਂ ਦੀ ਮੁਸ਼ਕਲਾਂ ਅਸੀਂ ਜਿਹੜੀ ਸਰਕਾਰ ਨਾਲ ਨਹੀਂ ਗੱਲ ਕਰ ਸਕਦੇ, ਚੇਅਰਮੈਨ ਕਰ ਸਕਦਾ।
ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਮੰਗ ਪੂਰੀ ਹੋਵੇਗੀ ਜੀ?
ਬਿਲਕੁਲ ਹੋਏਗੀ। ਦੇਖੋ ਜੀ, ਅਗਰ ਜ਼ਬਰਦਸਤੀ ਸਾਡੇ ਤੇ ਕੋਈ ਚੀਜ਼ ਥੋਪੀ ਜਾਏਗੀ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਮੈਂ ਜ਼ਮੀਨ ਨਾਲ ਜੁੜੇ ਦੇ ਜ਼ਮੀਨ ਦੇ ਲੋਕਾਂ ਦੀ ਹਰ ਗੱਲ 'ਚ ਕਹਿੰਦੇ ਸੀ ਲੋਕਾਂ ਦੀ ਸਲਾਹ ਲੈ ਕੇ, ਪਬਲਿਕ ਦੀ ਸਲਾਹ ਲੈ ਕੇ। ਅੱਜ ਦੇਖ ਤੁਹਾਡੇ ਸਾਹਮਣੇ ਕਿੰਨਾ ਸਵਰਨਕਾਰ ਭਾਈਚਾਰਾ, ਸਾਰਾ ਸਮਾਜ ਇਕੱਠਾ ਹੋਇਆ ਦਾ। ਅਗਰ ਉਹਨਾਂ ਦੀ ਸਲਾਹ ਤੇ ਲਓ। ਹਰ ਰੋਜ਼ ਮੀਡੀਆ 'ਚ ਆਂਦਾ ਰਹਿੰਦਾ ਕਿ ਅਸੀਂ ਕੋਈ ਵੀ ਕੰਮ ਕਰਨਾ ਹੈ ਤੇ ਪਬਲਿਕ ਦੀ ਸਲਾਹ ਲਵਾਂਗੇ, ਪਬਲਿਕ ਨੂੰ ਪੁੱਛ ਕੇ ਕੰਮ ਕਰਾਂਗੇ। ਸਾਡੀ ਇਹ ਬੇਨਤੀ ਹੈ ਸੀਐਮ ਮਾਨ ਸਾਹਿਬ ਅੱਗੇ ਕਿ ਕੋਈ ਵੀ ਆਦਮੀ ਆਪਣੀ ਆਮ ਆਦਮੀ ਪਾਰਟੀ ਦਾ ਹੀ ਬਣਾਓ, ਪਰ ਸਵਰਨਕਾਰ ਬਣਾਓ ਜਿਹੜਾ ਸਾਡਾ ਦੁੱਖ ਤਕਲੀਫ ਸਮਝ ਸਕੇ।
ਜੈ ਹਿੰਦ ਜੀ, ਜੈ ਸਵਰਨਕਾਰ ਸੰਘ। ਮੈਂ ਪੰਕਜ ਚੌਹਾਨ, ਪ੍ਰਧਾਨ ਸਵਰਨਕਾਰ ਸੰਘ ਜ਼ਿਲ੍ਹਾ ਅੰਮ੍ਰਿਤਸਰ। ਸਭ ਤੋਂ ਪਹਿਲਾਂ ਤੇ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਜਿਨ੍ਹਾਂ ਨੇ ਸਵਰਨਕਾਰ ਭਲਾਈ ਬੋਰਡ ਦਾ ਗਠਨ ਕੀਤਾ, ਜੋ ਸਾਡੀ ਇੱਕ ਬਹੁਤ ਸਾਡੀ ਬਰਾਦਰੀ ਦੀ ਬੜੀ ਪੁਰਾਣੀ ਮੰਗ ਚੱਲੀ ਆ ਰਹੀ, ਕਿਉਂਕਿ 2022 ਤੱਕ ਜਦੋਂ ਸਰਕਾਰ ਬਦਲੀ ਹੈ, ਜਿਹੜਾ ਪੁਰਾਣਾ ਸਵਰਨਕਾਰ ਭਲਾਈ ਬੋਰਡ ਸੀਗਾ ਉਸ ਨੂੰ ਭੰਗ ਕਰ ਦਿੱਤਾ ਗਿਆ ਸੀ ਤੇ ਉਹ ਪਿਛਲੇ 3 ਸਾਲਾਂ ਤੋਂ ਸਾਡੇ ਸਵਰਨਕਾਰ ਸਮੁਦਾਇ ਵੱਲੋਂ ਇੱਕ ਮੰਗ ਸੀਗੀ ਕਿ ਸਵਰਨਕਾਰ ਭਲਾਈ ਬੋਰਡ ਦਾ ਗਠਨ ਕੀਤਾ ਜਾਏ ਤਾਂ ਕਿ ਜਿਹੜੀਆਂ ਸਾਨੂੰ ਮੁਸ਼ਕਲਾਂ ਆ ਰਹੀਆਂ, ਸਾਡੇ ਭਾਈਚਾਰੇ ਨੂੰ ਜੋ ਮੁਸ਼ਕਲਾਂ ਆ ਰਹੀਆਂ, ਸਾਡੇ ਕਿੱਤੇ ਦੀਆਂ ਜੋ ਮੁਸ਼ਕਲਾਂ ਵਾ, ਉਹਨੂੰ ਸਰਕਾਰ ਤੱਕ ਪਹੁੰਚਾਇਆ ਜਾਏ। ਤੇ ਉਹ ਸਵਰਨਕਾਰ ਭਲਾਈ ਬੋਰਡ ਮਾਨ ਸਾਹਿਬ ਨੇ, ਮੁੱਖ ਮੰਤਰੀ ਮਾਨ ਸਾਹਿਬ ਨੇ ਉਸ ਦਾ ਗਠਨ ਕੀਤਾ। ਬਹੁਤ ਬਹੁਤ ਧੰਨਵਾਦ। ਪਰ ਜਿੱਥੇ ਉਹਨਾਂ ਨੂੰ ਹੀ ਇਸ ਧੰਨਵਾਦ ਵੀ ਕਰ ਰਹੇ ਹਾਂ, ਮੁਬਾਰਕਬਾਦ ਵੀ ਦੇ ਰਹੇ ਹਾਂ, ਉੱਥੇ ਹੀ ਸਾਡੇ ਸਾਰੇ ਬਰਾਦਰੀ ਦੇ ਵਿੱਚ ਇੱਕ ਰੋਸ਼ ਹੈ ਕਿ ਜਿਹੜੇ ਚੇਅਰਮੈਨ ਸਾਹਿਬ ਉਹਨਾਂ ਨੇ ਲਗਾਏ ਆ, ਕੇਸ਼ਵ ਵਰਮਾ ਜੀ ਲੁਧਿਆਣੇ ਦੇ ਉੱਤੋਂ, ਜੋ ਉਹਨਾਂ ਦੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹ ਸਾਡੇ ਕਿੱਤੇ ਤੋਂ ਚੰਗੀ ਤਰ੍ਹਾਂ ਜਾਣੂ ਨਹੀਂ ਨੇ, ਕਿਉਂਕਿ ਉਹ ਕੱਪੜੇ ਦੇ ਵਪਾਰ ਕਰਦੇ ਨੇ। ਉਹ ਕੱਪੜੇ ਦੇ ਵਪਾਰ ਦੇ ਵਿੱਚ ਆ ਰਹੀਆਂ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਭਲੀ ਭਾਂਤੀ ਜਾਣਦੇ ਹੋਣਗੇ, ਪਰ ਜੋ ਸਾਡੇ ਸਵਰਨਕਾਰ ਸਮੁਦਾਇ ਦੇ ਅੰਦਰ ਜੋ ਮੁਸ਼ਕਲਾਂ, ਜੋ ਸਾਡੀਆਂ ਜ਼ਮੀਨੀ ਸਤਰ ਤੇ ਜੋ ਮੁਸ਼ਕਲਾਂ ਨੇ, ਚਾਹੇ ਉਹ GST ਦੀ ਹੈ, ਚਾਹੇ 411 ਦੀ ਹੈ, ਚਾਹੇ ਸਾਡੇ ਕਿੱਤੇ ਦੇ ਵਿੱਚ ਸਾਡੇ ਭਾਈਚਾਰੇ ਨੂੰ ਜੋ ਛੋਟੀ ਤੋਂ ਛੋਟੀ ਮੁਸ਼ਕਲ ਆ ਰਹੀ ਹੈ, ਉਸ ਨੂੰ ਸਰਕਾਰ ਤੱਕ ਪਹੁੰਚਾਉਣ ਤੇ ਤਾਂ ਹੀ ਪਹੁੰਚਾਇਆ ਜਾ ਸਕਦਾ ਜੇ ਉਸ ਨੂੰ ਜਾਣੂ ਹੁੰਦੇ। ਉਹ ਜਾਣੂ ਨਹੀਂ ਹੈ। ਸਾਡੀ ਇੱਕੋ ਇੱਕ ਮੰਗ ਹੈ ਕਿ ਜਿਹੜੇ ਵੀ ਚੇਅਰਮੈਨ ਉਹ ਨਿਯੁਕਤ ਕਰਨ, ਉਹ ਸਾਡੇ ਕਿੱਤੇ ਦੇ ਨਾਲ ਸੰਬੰਧਿਤ ਹੋਣ, ਸਾਡੇ ਕਿੱਤੇ ਦੀ ਮੁਸ਼ਕਲਾਂ ਨੂੰ ਜਾਣਦੇ ਹੋਣ। ਔਰ ਇਸ ਤੋਂ ਬਾਅਦ ਇੱਕ ਮੈਂ ਹੋਰ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਕਿਉਂਕਿ ਆਮ ਆਦਮੀ ਪਾਰਟੀ ਨੇ ਸਵਰਨਕਾਰ ਸੰਘ ਦਾ ਗਠਨ ਕੀਤਾ, ਸਵਰਨਕਾਰ ਸੰਘ ਜੋ ਵਿੰਗ ਹੈ ਇਹਨਾਂ ਦਾ, ਪਾਰਟੀ ਦਾ ਵਿੰਗ ਹੈ, ਉਸ ਦਾ ਵੀ ਗਠਨ ਇਹਨਾਂ ਨੇ ਕੀਤਾ ਸੀ। ਔਰ ਉਸ ਦੇ ਜੋ ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਯਸ਼ਪਾਲ ਚੌਹਾਨ ਜੀ, ਜੋ ਸਾਡੇ ਅਖਿਲ ਭਾਰਤੀ ਸਵਰਨਕਾਰ ਸੰਘ ਦੇ ਵੀ ਪ੍ਰਧਾਨ ਨੇ, ਉਹਨਾਂ ਨੂੰ ਆਪਣੀ ਪਾਰਟੀ ਵੱਲੋਂ ਸੂਬੇ ਦਾ ਪ੍ਰਧਾਨ ਨਿਯੁਕਤ ਕੀਤਾ ਸੀ। ਔਰ ਬੜੀ ਦੁਖਦਾਈ ਗੱਲ ਹੈ ਕਿ ਨਾ ਹੀ ਉਹਨਾਂ ਦੇ ਨਾਲ ਕੋਈ ਵਿਚਾਰ ਵਿਮਰਸ਼ ਕੀਤਾ ਗਿਆ ਕਿ ਅਸੀਂ ਚੇਅਰਮੈਨ ਸਵਰਨਕਾਰ ਭਲਾਈ ਬੋਰਡ ਨਿਯੁਕਤ ਕਰ ਰਹੇ ਹਾਂ, ਔਰ ਨਾ ਉਹਨਾਂ ਨਾਲ ਕੀਤਾ ਗਿਆ, ਨਾ ਕਿਸੇ ਜ਼ਿਲ੍ਹੇ ਦੀ ਉਹਨਾਂ ਦੀ ਜਿਹੜੀ ਟੀਮ ਹੈ, ਜਿਹੜੀ ਉਹਨਾਂ ਦੀ ਆਪਣੀ ਪਾਰਟੀ ਦੀ ਟੀਮ ਹੈ, ਨਾ ਉਹਨਾਂ ਨੂੰ ਕਿਸੇ ਨਾਲ ਉਹਨਾਂ ਨੇ ਸੰਪਰਕ ਕੀਤਾ। ਔਰ ਮੈਂ ਕਹਿੰਦਾ ਕਿ ਇੱਕ ਬੜੀ ਹੱਥ ਜੋੜ ਕੇ ਬੇਨਤੀ ਕਰ ਰਿਹਾ, ਮੰਗ ਕਰ ਰਹੇ ਹਾਂ ਕਿ ਜਿਹੜਾ ਵੀ ਤੁਸੀਂ ਇਨਸਾਨ ਲਗਾਣਾ ਆਪਣੀ ਪਾਰਟੀ, ਕਿਉਂਕਿ ਸਰਕਾਰਾਂ ਜਦੋਂ ਆਉਂਦੀਆਂ ਵਾ, ਜਦੋਂ ਪਾਰਟੀ ਜਦੋਂ ਸਰਕਾਰ ਦੀ ਹੋਂਦ ਚ ਆਉਂਦੀ ਹੈ, ਉਹ ਆਪਣੀ ਪਾਰਟੀ ਦੇ ਬੰਦਿਆਂ ਨੂੰ ਨੁਮਾਇੰਦਗੀਆਂ ਦਿੰਦੀਆਂ। ਆਪਣੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਸਾਰੇ ਸੂਬੇ ਦੇ ਅੰਦਰ ਕਿਸੇ ਵੀ ਜ਼ਿਲ੍ਹੇ ਚੋਂ, ਕਿਸੇ ਵੀ ਤਹਿਸੀਲ ਚੋਂ ਜਿਹੜਾ ਉਹਨਾਂ ਦੀ ਪਾਰਟੀ ਦਾ ਪ੍ਰਤੀ ਵਫਾਦਾਰ ਹੈ, ਉਹਨੂੰ ਉਹ ਚੇਅਰਮੈਨੀ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਦੇਣ ਉਸ ਬੰਦੇ ਨੂੰ ਜਿਹੜਾ ਸਾਡੇ ਕਿੱਤੇ ਦੇ ਨਾਲ ਸੰਬੰਧਿਤ ਹੈ, ਜਿਹੜਾ ਸਾਡੇ ਕਿੱਤੇ ਦੀ ਮੁਸ਼ਕਲਾਂ ਨੂੰ ਜਾਣਦਾ।